السلام علیکم۔ امید کرنی آں تسیں سارے خیریت نال ہووو گے۔ ਕਰਨਲ ਮਾਮਲਾ جیہڑا کہ پچھلے کجھ دناں ਤੋਂ ਚੱਲ رہیا ہیگا وے اور جیہدے ਵਿੱਚ ਰੋਜ਼ ਬਰੋਜ਼ ਕੋਈ ਨਾ ਕੋਈ ਵੱਡੀ ਅਪਡੇਟ ਸਾਹਮਣੇ ਆ ਰਹੀ ہیگی ہے۔ جتھے لوکاں ਤੇ ਆਰਮੀ ਦੇ ਵਿੱਚ ਗੁੱਸਾ ਪਾਇਆ ਜਾਣ ਡਿਆ ہیگا وے، اوتھے اس ਗੁੱਸੇ ਦੀ اک ਵਜ੍ਹਾ ایہہ وی ہے ਕਿ ایڈا ਵੱਡਾ ਮਾਮਲਾ ਹੋ ਗਿਆ، ਪਰ ਮੁੱਖ ਮੰਤਰੀ, ਗ੍ਰਹਿ ਮੰਤਰੀ ਤੇ ਰਕਸ਼ਾ ਮੰਤਰੀ ਵੱਲੋਂ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਬਿਲਕੁਲ ਖਾਮੋਸ਼ੀ ਰਹੀ ਹੈ اوہناں ولوں۔ اور اک ਫੌਜੀ ਅਫਸਰ ایہناں نوں ਮੁਖਾਤਬ ਕਰ ਕੇ کجھ کہہ رہے ہیگے ہے۔ کی کہندے ایہہ، اسیں اج دی ویڈیو ਦੇ ਵਿੱਚ جاناں گے۔ چل کے ਵੀਡੀਓ ویکھنے آں، فیر کرنے آں اس ਤੇ ਵਿਚਾਰ۔
ਬਹੁਤ ਵੱਡੀ ਖਬਰ ਆ, ਜਿਵੇਂ ਕਿ ਕਰਨਲ ਮਾਮਲੇ ਦੇ ਵਿੱਚ ਅਕਸਰ ਸਾਡੇ ਪੰਜਾਬ ਦੇ ਲੋਕਾਂ ਨੇ ਔਰ ਆਰਮੀ ਦੇ ਵੱਲੋਂ ਯਾਨੀ ਇੱਕ ਬਹੁਤ ਵੱਡੀ ਨਾਰਾਜ਼ਗੀ ਜਤਾਈ ਗਈ ਹੈ ਕਿ ਰਕਸ਼ਾ ਮੰਤਰੀ ਔਰ ਪ੍ਰਧਾਨ ਮੰਤਰੀ ਬੋਲੇ ਨਹੀਂ, ਯਾਨੀ ਕਰਨਲ ਮਾਮਲੇ ਦੇ ਵਿੱਚ ਕਿਸੇ ਦੀ ਟਿੱਪਣੀ ਨਹੀਂ ਆਈ ਸੀ ਕੇਂਦਰ ਦੇ ਵਿੱਚੋਂ। ਪਰ ਅੱਜ ਜਿਹੜੀ ਤੁਸੀਂ ਖਬਰ ਦੇਖੋਗੇ, ਤੁਹਾਡੇ ਨਾਲ ਜਿਹੜੀ ਮੈਂ ਖਬਰ ਸਾਂਝੀ ਕਰਨੀ ਆ, ਉਹ ਦਰਅਸਲ ਰਕਸ਼ਾ ਮੰਤਰੀ ਔਰ ਪ੍ਰਧਾਨ ਮੰਤਰੀ ਨੂੰ ਲੈ ਕੇ ਆ। ਰਕਸ਼ਾ ਮੰਤਰੀ ਔਰ ਪ੍ਰਧਾਨ ਮੰਤਰੀ ਕੀ ਕਹਿੰਦੇ ਨੇ, ਕਿਉਂਕਿ ਖਬਰ ਬੜੀ ਅਹਿਮ ਹੈ। ਪਹਿਲਾਂ ਦੇਖੋ ਸੈਨਾ ਕੀ ਕਹਿੰਦੀ ਹੈ। ਸੈਨਾ ਕਹਿੰਦੀ ਹੈ ਵੀ ਆਰਮੀ ਦੇ ਚੀਫ, ਯਾਨੀ ਆਰਮੀ ਦੇ ਕਮਾਂਡਰ ਤੱਕ ਯਾਨੀ ਉਹਨਾਂ ਨੇ ਫਟਕਾਰ ਲਾ ਦਿੱਤੀ ਹੈ ਆਪਣੇ ਹੀ ਨੌਜਵਾਨਾਂ ਨੇ ਕਿ ਭਾਈ ਤੁਸੀਂ ਕਰਨਲ ਸਾਹਿਬ ਨੂੰ ਕੁੱਟਿਆ ਗਿਆ ਔਰ ਤੁਸੀਂ ਇਹਦੇ ਉੱਤੇ ਬਹੁਤ ਵੱਡਾ ਐਕਸ਼ਨ ਨਹੀਂ ਲਿਆ। ਔਰ ਦੂਜੇ ਪਾਸੇ ਲਾਹਨਤਾਂ ਪਾਈਆਂ ਜਾਂਦੀਆਂ ਕਿ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਦੂਜੇ ਪਾਸੇ ਰਕਸ਼ਾ ਮੰਤਰੀ ਰਾਜਨਾਥ ਸਿੰਘ, ਇਹਨਾਂ ਨੂੰ ਵੀ ਕਿਹਾ ਜਾ ਰਿਹਾ ਸੀ, ਆਰਮੀ ਦੇ ਕਈ ਨੌਜਵਾਨਾਂ ਵੱਲੋਂ ਵੀਡੀਓ ਪਾਈਆਂ ਜਾ ਰਹੀਆਂ ਸੀ ਆਪਣੇ ਆਪਣੇ ਚੈਨਲਾਂ ਦੇ ਉੱਤੇ। ਅਕਸਰ ਤੁਸੀਂ ਵੇਖਿਆ ਵੀ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ, ਨਾ ਸਾਡੇ ਪੰਜਾਬ ਦੀ ਸਰਕਾਰ ਦਾ ਗਿਆ। ਔਰ ਹੁਣ ਜਿਹੜਾ ਬਿਆਨ ਸੁਣਨ ਜਾ ਰਹੇ ਹਾਂ, ਬੇਹੱਦ ਜ਼ਿਆਦਾ ਗੰਭੀਰ ਮਾਮਲਾ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ। ਔਰ ਦੂਜੀ ਖਬਰ ਜਿਹੜੀ ਇਹਦੇ ਨਾਲ ਹੋਰ ਜੁੜੀ ਆ, ਉਹ ਵੀ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿਆਂ ਕਿ ਅੱਜ 28 ਤਰੀਕ ਹੈ, ਉਹਨਾਂ ਦੋਸ਼ੀਆਂ ਦੀ ਤੇ ਪੰਜਾਬ ਸਰਕਾਰ ਦੀ ਹਾਈ ਕੋਰਟ ਦੇ ਵਿੱਚ ਪੇਸ਼ੀ ਹੈ, ਯਾਨੀ ਇੱਕ ਐਫੀਡੇਵਿਟ ਉਹਨਾਂ ਦਾ ਉੱਥੇ ਪੇਸ਼ ਕਰਨ ਨੂੰ ਸਿੱਧਾ ਸਿੱਧਾ ਕਿ ਹਾਈ ਕੋਰਟ ਦੇ ਜੱਜ ਵੱਲੋਂ ਕਿਹਾ ਗਿਆ ਕਿ ਤੁਸੀਂ ਆਪਣਾ ਐਫੀਡੇਵਿਟ ਹੈ ਜਿਹੜਾ ਉਹਨੂੰ ਹਾਈ ਕੋਰਟ ਦੇ ਵਿੱਚ ਪੇਸ਼ ਕਰੋ, ਆਪਦਾ ਪੱਖ ਧਰੋ। ਯਾਨੀ ਆਲਰੇਡੀ ਜਿਹੜਾ ਸੱਚ ਹੈ ਉਹ ਜੱਜ ਸਾਹਿਬ ਦੇਖ ਚੁੱਕੇ ਨੇ, ਪਰ ਫੇਰ ਵੀ ਜਿਹੜਾ ਕਿ ਇੱਕ ਵਾਰੀ ਦੋਸ਼ੀਆਂ ਦਾ ਵੀ ਪੱਖ ਜ਼ਰੂਰੀ ਹੁੰਦਾ ਧਰਨਾ, ਇਸ ਕਰਕੇ ਅੱਜ ਉਹਨਾਂ ਦਾ ਐਫੀਡੇਵਿਟ ਉਹਨਾਂ ਨੂੰ ਪੇਸ਼ ਕਰਨਾ ਪੈਣਾ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਉਹਨਾਂ ਪੁਲਸੀਆਂ ਨੂੰ ਜਿਨ੍ਹਾਂ ਨੇ ਕਰਨਲ ਸਾਹਿਬ ਤੇ ਅਟੈਕ ਕੀਤਾ ਸੀ। ਔਰ ਹੁਣ ਦੂਜੇ ਪਾਸੇ ਆ ਜਾਓ ਵੀ ਰਕਸ਼ਾ ਮੰਤਰੀ ਔਰ ਪ੍ਰਧਾਨ ਮੰਤਰੀ ਕੀ ਕਹਿੰਦੇ ਨੇ, ਕਿਉਂਕਿ ਖਬਰ ਬੜੀ ਅਹਿਮ ਹੈ, ਬਿਆਨਬਾਜ਼ੀ ਬਹੁਤ ਸਾਰੀ ਹੋ ਰਹੀ ਹੈ। ਸੈਨਾ ਦੇ ਜਵਾਨ ਕੀ ਕਹਿ ਰਹੇ ਨੇ, ਪਹਿਲਾਂ ਇਹ ਵੀ ਸੁਣ ਲਓ। ਉਹੀ ਵੀਡੀਓ ਦਿਖਾਊਂਗਾ ਜਿਹੜੀ ਸੈਨਾ ਦੇ ਜਵਾਨਾਂ ਨੇ ਤਾਨੇ ਮਾਰੇ ਆ ਔਰ ਕਿਉਂ ਮਾਰੇ ਆ। ਦਰਅਸਲ ਰਕਸ਼ਾ ਮੰਤਰੀ, ਨਾ ਪ੍ਰਧਾਨ ਮੰਤਰੀ, ਨਾ ਹੀ ਸਾਡੇ ਅਮਿਤ ਸ਼ਾਹ, ਗ੍ਰਹਿ ਮੰਤਰੀ, ਕਿਸੇ ਤੱਕ ਦਾ ਬਿਆਨ ਨਹੀਂ ਆਉਂਦਾ। ਸਾਡੇ ਤਾਂ ਪੰਜਾਬ ਦੇ ਵਿੱਚੋਂ ਆਪਣੇ ਮੁੱਖ ਮੰਤਰੀ ਦਾ ਬਿਆਨ ਨਹੀਂ ਜਾਂਦਾ ਔਰ ਸੈਂਟਰ ਦੇ ਵਿੱਚੋਂ ਜਾਣਾ ਤਾਂ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਰਕਸ਼ਾ ਮੰਤਰੀ ਰਾਜਨਾਥ ਸਿੰਘ ਨੇ। ਤਾਂ ਹੁਣ ਸੁਣੋ ਧਿਆਨ ਦੇ ਨਾਲ ਸੈਨਾ ਕੀ ਕਹਿੰਦੀ ਹੈ, ਉਸ ਤੋਂ ਬਾਅਦ ਉਹਨਾਂ ਦੇ ਬਿਆਨ ਕੀ ਆ ਜਾਂਦੇ ਰਾਜਨਾਥ ਸਿੰਘ ਦੇ ਔਰ ਨਰਿੰਦਰ ਮੋਦੀ ਦਾ ਬਿਆਨ ਕੀ ਆ ਜਾਂਦਾ, ਸੁਣੋ ਧਿਆਨ ਦੇ ਨਾਲ।
जय हिंद, जय भारत, वंदे मातरम। मैं भारतीय सेना का जवान। मैं इस घटना के बारे में कुछ कहना चाहता हूँ। रक्षा मंत्री जी हैं, उनसे निवेदन है कि इस घटना के बारे में बहुत ही जानना जरूरी है और इस घटना को संज्ञान में लेते हुए इस तरीके का कदम उठाया जाए जिससे कि भारतीय सेना का मोराल और मोटिवेशन अप हो सके। जो हमारे पंजाब के पटियाला में कर्नल पुष्पेंद्र बाथ साहब के साथ जो Punjab Police के द्वारा अभद्रता और मारपीट की गई है, इस घटना को लेकर पूरे देश में आक्रोश है और सेना का मोराल डाउन होता है। इससे कि जब एक कर्नल के साथ इस तरीके की घटना और व्यवहार हो सकता है, तो जवान के साथ कुछ भी हो सकता है। और मैं माननीय आर्मी चीफ साहब से ये कहना चाहता हूं कि इस घटना को संज्ञान में लेते हुए कोई ठोस कदम उठाया जाए, जिससे कि आए दिन हमारे जवान और अफसर साहब के साथ जो घटनाएं हो रही हैं, ये घटनाएं बंद हो सकें। और मैं एक बात और कहना चाहता हूं कि जो हमारे पड़ोसी मुल्क हैं, और ये बात जो है, ये जो घटना है, ये हमारी घटना इंटरनेशनल बन चुकी है। मतलब हमारे जो पड़ोसी देश हैं, उनमें भी इस घटना की खबर जा चुकी है। और इस घटना के बारे में जब हमारे पड़ोसी देश, दुश्मन देश, उनको पता चलता है, तो वो क्या इस घटना के बारे में क्या सोचते हैं कि जब एक भारतीय सेना अपनी स्वयं की रक्षा नहीं कर पा रही है, तो हम देश की रक्षा क्या करेंगे, बताओ।
इसलिए माननीय हमारे जो रक्षा मंत्री जी हैं, उनसे निवेदन है कि इस घटना के बारे में बहुत ही जानना जरूरी है और इस घटना को संज्ञान में लेते हुए इस तरीके का कदम उठाया जाए जिससे कि भारतीय सेना का मोराल और मोटिवेशन अप हो सके। जय हिंद, जय भारत, वंदे मातरम।
ਯਾਨੀ ਇਹ ਸੀ ਆਪਣੇ ਉਹੀ ਨੌਜਵਾਨ ਫੌਜੀ ਜਿਹੜੇ ਰਕਸ਼ਾ ਮੰਤਰੀ, ਗ੍ਰਹਿ ਮੰਤਰੀ ਔਰ ਅਮਿਤ ਸ਼ਾਹ ਨੂੰ, ਯਾਨੀ ਸਾਰਿਆਂ ਨੂੰ, ਯਾਨੀ ਪ੍ਰਧਾਨ ਮੰਤਰੀ ਤੱਕ ਕਿਹਾ ਗਿਆ ਕਿ ਤੁਸੀਂ ਇਹਦੇ ਉੱਤੇ ਐਕਸ਼ਨ ਕਿਉਂ ਨਹੀਂ ਲੈਂਦੇ? ਤਾਂ ਆਪਣੀ ਫੌਜ ਦੇ ਵਿੱਚ ਯਾਨੀ ਵੱਡੇ ਆਪਣੇ ਅਫੀਸਰਾਂ ਨੂੰ, ਯਾਨੀ ਕਮਾਂਡਰ ਤੱਕ ਆਰਮੀ ਦੇ, ਉਹਨਾਂ ਨੂੰ ਵੀ ਕਹਿ ਦਿੱਤਾ ਗਿਆ ਕਿ ਭਾਈ ਤੁਸੀਂ ਜੇਕਰ ਇਸ ਮੁੱਦੇ ਦੇ ਉੱਤੇ ਬੜੀ ਹੀ ਗੰਭੀਰਤਾ ਦੇ ਨਾਲ ਐਕਸ਼ਨ ਨਹੀਂ ਲੈਂਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਕਈ ਸਾਰੇ ਫੌਜੀ ਹਰ ਰੋਜ਼ ਹੀ ਕੁੱਟੇ ਜਾਇਆ ਕਰਨਗੇ। ਫਿਰ ਤੁਸੀਂ ਜਿਹੜੀ ਆਪਣੀ ਸੈਨਾ ਦਾ ਮਨੋਬਲ ਹੈ ਉਹ ਥੱਲੇ ਡਿੱਗ ਰਿਹਾ ਤੇ ਬਾਹਰਲੇ ਪੜੋਸੀ ਮੁਲਕ, ਜਿਵੇਂ ਫੌਜੀ ਸਾਹਿਬ ਨੇ ਕਿਹਾ, ਬਾਹਰਲੇ ਪੜੋਸੀ ਮੁਲਕ ਆ ਜਿਹੜੇ ਦੁਸ਼ਮਣ ਦੇਸ਼ ਆ, ਚਾਹੇ ਕੋਈ ਹੋਰ ਹੈ, ਉਹਨਾਂ ਦੇ ਵਿੱਚ ਜਦੋਂ ਕੋਈ ਹਾਹਾਕਾਰ ਮਚਦੀ ਹੈ ਕਿ ਭਾਈ ਪੰਜਾਬ ਦੇ ਵਿੱਚ ਇੱਕ ਇੰਡੀਅਨ, ਯਾਨੀ ਆਪਣੇ ਮੁਲਕ ਦੀ ਗੱਲ ਕਰ ਰਿਹਾ ਮੈਂ, ਕਿ ਸਾਡਾ ਇੱਕ ਨੌਜਵਾਨ ਕੁੱਟਿਆ ਜਾਂਦਾ, ਉਹ ਵੀ ਆਰਮੀ ਦਾ ਕਰਨਲ, ਜਿਨ੍ਹਾਂ ਦੇ ਥੱਲੇ ਬਹੁਤ ਸਾਰੇ ਲੋਕ ਕੰਮ ਕਰਦੇ ਆ, ਯਾਨੀ 1500 ਬੰਦਾ ਦੱਸਿਆ ਜਾ ਰਿਹਾ ਇੱਕ ਕਰਨਲ ਦੇ ਥੱਲੇ ਕੰਮ ਕਰਦਾ ਹੁੰਦਾ, ਤਾਂ ਉਹ ਬੰਦੇ ਨੂੰ ਕੁੱਟਿਆ ਜਾਂਦਾ ਹੈ ਤੇ ਫਿਰ ਸਾਡੀ ਫੌਜ ਦੀ ਕੀ ਅਹਿਮੀਅਤ ਰਹਿ ਜਾਂਦੀ ਹੈ? ਕੀ ਸਾਡੀਆਂ ਸਰਕਾਰਾਂ ਦੇ ਬਾਰੇ ਸੋਚਦੇ ਹੋਣਗੇ ਲੋਕ? ਸੈਂਟਰ ਦੀ ਗਵਰਨਮੈਂਟ ਵੀ ਨਿਖਿੱਧੀ ਨਿਕਲ ਗਈ ਹੈ ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਵੀ ਨਿਖਿੱਧਾ ਨਿਕਲ ਗਿਆ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਘਟਨਾ ਹੋਈ ਹੈ, ਸਭ ਤੋਂ ਪਹਿਲਾ ਪ੍ਰਯਾਸ ਕਿਹਦਾ ਸੀ? ਮੁੱਖ ਮੰਤਰੀ ਪੰਜਾਬ ਯਾਨੀ ਸੀਐਮ ਮਾਨ ਦਾ ਬਣਦਾ ਸੀ ਕਿ ਮੈਂ ਇਸ ਤੇ ਬਹੁਤ ਵੱਡਾ ਐਕਸ਼ਨ ਲੈ ਲਾਂ। ਉਸ ਤੋਂ ਬਾਅਦ ਆ ਜਾਂਦਾ ਸੈਂਟਰ। ਸੈਂਟਰ ਦੇ ਵਿੱਚ ਰਕਸ਼ਾ ਮੰਤਰੀ ਰਾਜਨਾਥ ਸਿੰਘ ਨੇ, ਉਹਨਾਂ ਦਾ ਇੱਕ ਤੱਕ ਬਿਆਨ ਤੱਕ ਨਹੀਂ ਆਉਂਦਾ, ਚੂੰ ਤੱਕ ਨਹੀਂ ਹੁੰਦੀ ਸੈਂਟਰ ਦੇ ਵਿੱਚੋਂ, ਯਾਨੀ ਕਿ ਹਰ ਰੋਜ਼ ਉੱਥੇ ਜਾਂਦੇ ਰਹਿੰਦੇ ਆ ਫਿਰ ਵੀ ਉਹ ਫੌਜੀਆਂ ਦੇ ਕੋਲ, ਪਰ ਆਹ ਬਿਆਨ ਨਹੀਂ ਆਉਂਦਾ। ਹਰ ਤਿਉਹਾਰ ਦੇ ਵਿੱਚ ਦੇਖਿਆ ਹੋਣਾ ਤੁਸੀਂ, ਕਦੇ ਨਰਿੰਦਰ ਮੋਦੀ ਤੇ ਜਾਂ ਫਿਰ ਕਦੇ ਰਾਜਨਾਥ ਸਿੰਘ, ਅਕਸਰ ਤੁਸੀਂ ਵੇਖਿਆ ਜਿਵੇਂ ਪਹਾੜੀ ਇਲਾਕਿਆਂ ਦੇ ਵਿੱਚ ਸੈਨਾ ਦੇ ਕੋਲ ਪਹੁੰਚ ਕੇ ਉਹਨਾਂ ਦਾ ਮਨੋਬਲ ਵਧਾਉਂਦੇ ਨੇ, ਔਰ ਫਿਰ ਜਦੋਂ ਕਿਸੇ ਕਰਨਲ ਦੇ ਨਾਲ ਐਸੀ ਘਟਨਾ ਵਾਪਰ ਜਾਂਦੀ ਹੈ ਤਾਂ ਫਿਰ ਉੱਥੇ ਕਿਸੇ ਦੀ ਬਿਆਨਬਾਜ਼ੀ ਨਹੀਂ ਹੁੰਦੀ। ਔਰ ਦੂਜੀ ਗੱਲ ਇੱਕ ਹਾਂ ਹੋਰ ਤੁਹਾਨੂੰ ਦੱਸਾਂ ਮੈਂ, ਜਿਹੜੀ ਹਰ ਵਾਰ ਫੌਜੀਆਂ ਵੱਲੋਂ ਲਗਾਤਾਰ ਕਹੀ ਜਾ ਰਹੀ ਹੈ ਕਿ ਕਰਨਲ ਸਾਹਿਬ ਨੇ ਇੱਕ ਬਹੁਤ ਵੱਡੀ ਗਲਤੀ ਵੀ ਕੀਤੀ ਹੈ। ਕਿਹੜੀ ਗਲਤੀ ਹੈ? ਕਿ ਭਾਈ ਉਹਨਾਂ ਨੇ ਹੈੱਡਕੁਆਟਰ ਨਾਲ ਹੀ ਸਟੇਸ਼ਨ ਸੀ ਉਹਦਾ, ਜਿਹੜਾ ਕਿ ਫੌਜ ਦਾ, ਜੇਕਰ ਉੱਥੇ ਇੱਕ ਵਾਰ ਫੋਨ ਕਰ ਦਿੰਦੇ ਤੇ ਮਾਮਲਾ ਇੱਥੇ ਨਹੀਂ, ਇਹ ਮਾਮਲਾ ਫਿਰ ਹਾਈਲਾਈਟ ਹੋਰ ਹੋਣਾ ਸੀ। ਫਿਰ ਇਹਦੇ ਉੱਤੇ ਰਕਸ਼ਾ ਮੰਤਰੀ ਵੀ ਬੋਲਣੇ ਸੀ, ਮੁੱਖ ਮੰਤਰੀ ਵੀ ਬੋਲਣਾ ਸੀ ਪੰਜਾਬ ਦਾ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੱਕ ਬੋਲਣੇ ਸੀ, ਅਮਿਤ ਸ਼ਾਹ ਵਰਗੇ ਸਾਰੇ ਬੋਲਣੇ ਸੀ। ਯਾਨੀ ਜੇਕਰ ਉਹਨਾਂ ਨੇ ਫੋਨ ਕੀਤਾ ਹੁੰਦਾ ਤਾਂ ਉਹਨਾਂ ਦੇ ਉੱਤੇ ਅਟੈਕ ਬਰਾਬਰ ਹੁੰਦਾ, ਮੂੰਹ ਤੋੜ ਜਵਾਬ, ਯਾਨੀ ਭਾਜੀ ਮੋੜੀ ਜਾਂਦੀ। ਤਾਂ ਹੁਣ ਜਿੰਨੇ ਪੰਜਾਬ ਦੇ ਤੁਸੀਂ ਵਾਸੀ ਇਹਨਾਂ ਗੱਲਾਂ ਦੇ ਉੱਤੇ ਗੌਰ ਕਰਕੇ ਇੱਕ ਵਾਰੀ ਸੋਚ ਕੇ ਦੇਖਣਾ ਕਿ ਰਕਸ਼ਾ ਮੰਤਰੀ ਹੈ ਰਾਜਨਾਥ ਸਿੰਘ, ਉਹਨਾਂ ਦੇ ਮੂੰਹ ਦੇ ਵਿੱਚ ਘੁੰਗਣੀਆਂ ਕਿਉਂ ਪਾਈਆਂ ਹੋਈਆਂ ਨੇ? ਵਜ੍ਹਾ ਕੀ ਹੈ? ਪਿੱਛੇ ਦਾ ਮਾਮਲਾ ਕੀ ਹੈ? ਕੌਣ, ਕਿਹੜੀ ਤਾਕਤ ਹੈ ਜਿਹੜੀ ਇਹਨਾਂ ਦੇ ਪਿੱਛੇ ਖੜ੍ਹੀ ਹੈ? ਕੀ ਮਾਮਲਾ ਹੈ? ਇੱਕ ਪਾਸੇ ਕਿਹਾ ਜਾਂਦਾ ਗੌਰਵ ਯਾਦਵ DGP ਦੇ ਪਿਤਾ ਜੀ ਆਰਮੀ ਦੇ ਵਿੱਚ ਰਹੇ ਨੇ। ਮਾਮਲਾ ਕੀ ਹੈ? ਯਾਨੀ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਇਹ ਰੋਕਥਾਮ ਲਾਈ ਕਿਹਨੇ ਹੈ? ਕਰਨਲ ਸਾਹਿਬ ਨੂੰ ਲੈ ਕੇ ਕਿਤੋਂ ਬਿਆਨ ਹੀ ਨਹੀਂ ਆ ਰਿਹਾ, ਕਿਸੇ ਨੇਤੇ ਦਾ ਅੱਜ ਤੱਕ ਬਿਆਨ ਨਹੀਂ ਆਇਆ। ਵਜ੍ਹਾ ਕੀ ਹੈ? ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਜਿੰਨੇ ਸਾਡੇ ਪੰਜਾਬ ਦੇ ਵਾਸੀ ਆ, ਇਸ ਗੱਲ ਨੂੰ, ਪ੍ਰਤੀਕਿਰਿਆ ਨੂੰ ਆਪਦੀ ਨੂੰ ਜ਼ਰੂਰ ਲਿਖਣਾ ਕਿ ਭਾਈ ਜਿਹੜੇ ਨਰਿੰਦਰ ਮੋਦੀ ਨੇ ਪ੍ਰਧਾਨ ਮੰਤਰੀ ਦੇਸ਼ ਦੇ, ਔਰ ਦੂਜੇ ਪਾਸੇ ਅਮਿਤ ਸ਼ਾਹ ਗ੍ਰਹਿ ਮੰਤਰੀ ਹੈ, ਤੀਸਰਾ ਬੰਦਾ ਜਿਹੜਾ ਰਕਸ਼ਾ ਮੰਤਰੀ ਰਾਜਨਾਥ ਸਿੰਘ ਹੈ। ਚਲੋ ਸਾਡੇ ਪੰਜਾਬ 'ਚੋਂ ਤਾਂ ਨਹੀਂ ਜਾਂਦਾ ਕੋਈ ਬਿਆਨ, ਕਿਉਂਕਿ ਸਾਡਾ ਮੁੱਖ ਮੰਤਰੀ ਨਿਖੇਧਾ, ਉਹਨਾਂ ਦਾ ਕਿਉਂ ਨਹੀਂ ਆਇਆ? ਇਹ ਜ਼ਰੂਰ ਲਿਖਣਾ ਤੁਸੀਂ ਸਾਰੇ ਪੰਜਾਬੀਆਂ ਨੇ। ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਵੀਡੀਓ ਤੁਸੀਂ ਸੁਣੀ, ਉਸ ਅਫਸਰ ਦਾ ਤੁਸੀਂ ਬਿਆਨ ਵੀ ਸੁਣਿਆ, ਉਹਨੇ ਆਪਣੇ ਜੇਹੜੇ ਤਹੱਫ਼ੁਜ਼ਾਤ ਸੀਗੇ ਉਹਨਾਂ ਦਾ ਇਜ਼ਹਾਰ ਵੀ ਕੀਤਾ ਕਿ ਅਗਰ ਕਰਨਲ ਦੇ ਨਾਲ ਇਹ ਮਾਮਲਾ ਪੇਸ਼ ਆ ਸਕਦਾ ਹੈਗਾ ਵਾ ਤੇ ਜਿਹੜੇ ਆਮ ਸੈਨਾ ਦੇ ਫੌਜੀ ਸਿਪਾਹੀ ਹੈ ਉਹਨਾਂ ਦਾ ਕੀ ਹਾਲ ਹੋ ਸਕਦਾ ਹੈਗਾ ਵਾ, ਇਹ ਤੁਸੀਂ ਆਪ ਇਮੈਜਿਨ ਕਰ ਸਕਦੇ ਹੋ। ਅਗਰ ਦੂਸਰਾ ਮਾਮਲਾ ਇੰਟਰਨੈਸ਼ਨਲ ਲੈਵਲ ਤੱਕ ਪਹੁੰਚ ਗਿਆ, ਲੇਕਿਨ ਆਪਣੇ ਹੀ ਮੁਲਕ ਦੇ ਜਿਹੜੇ ਆ ਰਕਸ਼ਾ ਮੰਤਰੀ, ਗ੍ਰਹਿ ਮੰਤਰੀ ਤੇ ਮੁੱਖ ਮੰਤਰੀ ਦਾ ਕੋਈ ਬਿਆਨ ਸਾਹਮਣੇ ਨਹੀਂ ਆਉਂਦਾ। ਬਿਲਕੁਲ ਖਾਮੋਸ਼ੀ ਇਖਤਿਆਰ ਹੈ ਕੀਤੀ ਉਹਨਾਂ ਨੇ, ਜਿਸ ਤਰ੍ਹਾਂ ਉਹ ਇਸ ਮਾਮਲੇ ਤੋਂ ਲਾ ਇਲਮ ਹੈ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਔਰ ਦੂਸਰਾ ਜਿਹੜਾ ਅੱਜ ਕੋਰਟ ਦੇ ਵਿੱਚ 28 ਤਰੀਕ ਹੈਗੀ ਹੈ, ਸੁਣਵਾਈ ਵੀ ਹੈਗੀ ਹੈ, ਜਿਹੜੇ ਕਿ ਦੋਸ਼ੀ ਹੈ, ਵੈਸੇ ਤੇ ਜੱਜ ਨੇ ਜਿਹੜਾ ਵਾ ਉਹ ਸਾਰੀ ਇਨਫੋਰਮੇਸ਼ਨ ਹਾਸਲ ਕਰ ਲਈ ਸੀਗੀ ਉਹਨਾਂ ਨੇ, ਲੇਕਿਨ ਦੋਸ਼ੀਆਂ ਨੂੰ ਵੀ ਹੱਕ ਦਿੱਤਾ ਜਾਂਦਾ ਹੈਗਾ ਵਾ ਕਿ ਉਹ ਵੀ ਆਪਣਾ ਪੱਖ ਬਿਆਨ ਕਰਨ, ਤਾਕਿ ਦੋਨੋਂ ਸੂਰਤ-ਹਾਲ ਨੂੰ ਸਾਹਮਣੇ ਰੱਖ ਕੇ ਫੈਸਲਾ ਜਿਹੜਾ ਵਾ ਕੀਤਾ ਜਾਵੇ। ਔਰ ਅੱਜ ਉਹਨਾਂ ਦੀ ਵੀ ਪੇਸ਼ੀ ਹੈ, ਉਹਨਾਂ ਦੀ ਹਾਜ਼ਰੀ ਹੈਗੀ ਹੈ, ਤਾਕਿ ਉਹ ਵੀ ਆਪਣਾ ਪੱਖ ਬਿਆਨ ਕਰ ਸਕਣ। ਬਾਕੀ ਵੀਰੋ, ਤੁਸੀਂ ਕੀ ਰਾਏ ਰੱਖਦੇ ਜੇ, ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।